ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੇਵਾਵਾਂ ਹਰੀਕੇ ਹੈੱਡ ਤੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਚੱਲ ਰਹੀਆਂ ਨੇ। ਤੇ ਪਾਣੀ ਜਿਹੜਾ ਦੁਬਾਰਾ ਕਾਫੀ ਲਗਭਗ ਦੋ ਤੋਂ ਤਿੰਨ ਫੁੱਟ ਵੱਧ ਗਿਆ ਹੈ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਰਿਵਾਰ।
ਚੱਕ ਲਓ ਬਈ ਇੱਥੋਂ ਇੰਜਣ ਮਾੜਾ ਜਿਹਾ।
ਇੰਜਣ ਭਾਜੀ ਕਰਿਓ ਉੱਤੇ, ਕ- ਉਹਨੂੰ ਹੱਥ ਮਾਰਿਓ। ਇਹ ਜਿਹੜਾ ਜੀ ਮਾਝੇ ਦਾ ਏਰੀਆ, ਫਿਰੋਜ਼ਪੁਰ ਏਰੀਏ ਦੇ ਪਿੰਡ ਫੱਤੇਵਾਲ।
ਪਿੰਡ ਦੂਲਾ ਸਿੰਘ ਵਾਲਾ ਜੀ।
ਕਿੰਨੇ ਕਿੰਨੇ ਇੱਥੇ ਫੇਰ ਪਾਣੀ ਵੱਧ ਗਿਆ ਫੜਾਈ ਮੈਨੂੰ।
ਕਿਹੜਾ ਭਾਜੀ?
ਹਾਂਜੀ, ਕਿੰਨਾ ਪਾਣੀ ਵੱਧ ਗਿਆ ਬਾਈ?
ਹਾਂ, ਰਾਤ ਦਾ ਪਾਣੀ ਵੱਧ ਗਿਆ ਜੀ।
ਫੇਰ ਮੁੜ ਕੇ ਹੁਣ ਹੁਣ ਫੇਰ ਰੈਸਕਿਊ ਕਰ ਕਰ ਹੁਣ ਲਿਜਾਵਾਂਗੇ।
ਇੱਥੇ
ਕਿੰਨੇ ਬੰਦੇ ਇੱਥੇ ਫਸੇ ਆ?
ਇੱਥੇ ਪੰਜ ਬੰਦੇ ਵਸੇ ਆ ਜੀ, ਗਾਵਾਂ ਕੱਢਦੇ ਪਏ ਆ। ਵੀਰ ਪਿੰਡੋਂ ਆਪਾਂ ਸੱਦੇ ਆ ਆ ਗਾਵਾਂ ਕੱਢਣ ਲਈ।
ਅੱਛਾ ਜੀ, ਗਾਵਾਂ ਕੱਢਣ ਤੇ ਔਰਤਾਂ ਵੀ ਇੱਥੇ ਹੀ ਕਰੀ ਆ।
ਉੱਥੇ ਇੱਥੇ ਘਰੇ ਆ ਜੀ।
ਤੇ ਮੁੜ ਕੇ ਕਿੰਨਾ ਪਾਣੀ? ਕੱਲ ਅਸੀਂ ਇੱਥੇ ਆਏ ਸੀਗੇ ਤੇ ਪਾਣੀ ਘੱਟ ਹੀ ਸੀਗਾ,
ਕੱਲ ਤੇ ਇੱਥੇ ਆ ਬੋਟਾਂ ਚੱਲਦੀਆਂ ਨਹੀਂ, ਅੱਜ ਤਕਰੀਬਨ ਦੋ ਫੁੱਟ ਪਾਣੀ ਫੇਰ ਵੱਧ ਗਿਆ।
ਫਿਰ ਵੱਧ ਗਿਆ ਹਨਾ ਕੱਲ ਕੱਲ ਨਾਲੋਂ ਹਨਾ, ਮਤਲਬ ਹੋ ਗਿਆ ਸੱਤ ਸੱਤ ਫੁੱਟ।
ਹਾਂਜੀ, ਘਰਾਂ 'ਚ ਤਰੇੜਾਂ ਆ ਗਈਆਂ ਜੀ, ਇਸੇ ਕਰਕੇ ਘਰੋਂ ਨਿਕਲਣ ਲੱਗੇ ਆ।
ਆ ਜਾਓ, ਆ ਜਾਓ ਮਾਤਾ ਜੀ, ਆ ਜਾਓ, ਆ ਜਾਓ। ਅੱਜ ਚੱਲ ਰਹੀਆਂ ਸੇਵਾਵਾਂ ਇਹ ਹਰੀਕੇ ਪੱਤਣ ਤੋਂ ਥ- ਅ, ਥਲੜੇ ਹਿੱਸੇ। ਕਿਹੜਾ ਕਿਹੜਾ ਪਿੰਡ ਪੈਂਦਾ ਬਾਈ ਜੀ ਇੱਥੇ?
ਦੂਲਾ ਸਿੰਘ ਵਾਲਾ, ਦੂਲਾ ਸਿੰਘ ਵਾਲਾ, ਕੁਤਬਦੀਨ ਵਾਲਾ, ਫੱਤੇ ਵਾਲਾ, ਕਾਲੇ ਕੇ ਠਾੜ, ਬੰਡਾਲਾ।
ਹੋਰ ਕਿਹੜੇ ਕਿਹੜੇ? ਅੱਛਾ, ਕੱਲ ਇੱਥੇ ਸਾਰੇ ਰਾਸ਼ਨ ਵੰਡਿਆ, ਸਮਾਨ ਅ, ਦਿੱਤਾ ਸੀ, ਤਾਂ ਅੱਜ ਹੁਣ ਫੇਰ ਰੈਸਕਿਊ ਆਪਰੇਸ਼ਨ ਜਿਹੜੇ ਹੁਣ ਚੱਲ ਪਏ ਆ। ਕਾਲਾਂ ਦੁਬਾਰਾ ਆਉਣ ਲੱਗ ਪਈਆਂ। ਤੇ ਉਧਰ ਦਲਜੀਤ, ਕਿਹੜੇ ਕਿਹੜੇ ਪਿੰਡਾਂ 'ਚ ਦੂਜੀ ਟੀਮ ਚੱਲ ਰਹੀ ਆ? ਬਡਾਲੇ, ਜੱਲੋ ਕਿਆਲ, ਜੇ ਕੋਈ ਹੈਗੇ ਵੀਰ ਉਹ ਸੰਪਰਕ ਕਰਨ। ਦੂਜੀ ਟੀਮ ਸਾਡੀ ਉੱਥੇ ਆ। ਇੱਕ ਟੀਮ ਫਾਜ਼ਿਲਕਾ ਚੋਂ ਫੋਨ ਆ ਰਿਹਾ ਤੇ ਫਾਜ਼ਿਲਕਾ ਤੇ ਨਾਲ ਆ ਰਹੇ ਆ ਆਪਣੀ ਅਜਨਾਲਾ। ਇਹ ਇੱਥੇ ਇੱਕ ਟੀਮ ਉੱਥੇ ਭੇਜਾਂ ਆ ਤੇ ਇੱਕ ਟੀਮ ਸਾਡੀ ਟਾਂਡੇ, ਜਿਹੜੀਆਂ ਸੇਵਾਵਾਂ ਵੀਰ ਸਾਡਾ ਪਾਲਾ ਜਸਪਾਲ ਸਿੰਘ ਉਹ ਉੱਥੇ ਲੱਗਾ ਆ। ਤੇ ਅਹ ਨਹੀਂ, ਬਹੁਤ ਬਹੁਤ ਤਬਾਹੀ ਆ ਵੀਰ ਜੀ, ਸੰਗਤ ਜੀ। ਜੇ ਸਾਨੂੰ ਕੋਈ ਭਰਾ ਪੁੱਛਦੇ ਆ ਵੀ ਕਿਹੜੀ ਚੀਜ਼ ਦੀ ਲੋੜ ਆ ਇੱਥੇ, ਸੰਗਤ ਜੀ ਹਰੇਕ ਚੀਜ਼ ਦੀ ਲੋੜ ਆ। ਆਪ ਆਣ ਕੇ ਹੱਥੀਂ ਦੇਖੋ। ਜੇ ਤੁਸੀਂ ਕਹੋਗੇ ਸਾਨੂੰ ਨਾਲ ਲੈ ਕੇ ਸਮਾਨ ਵੰਡਣਾ ਕਿ ਸਾਨੂੰ ਫੋਨ ਆ ਰਿਹਾ, ਪਰ ਬੇਨਤੀ ਸਾਨੂੰ ਨਾ ਫੋਨ ਅਹ, ਕੀਤਾ ਜਾਵੇ। ਅਸੀਂ ਜਿਹੜਾ ਅਹ, ਨਹੀਂ, ਬੇਨਤੀ ਆ ਵੀ ਜੇ ਅਸੀਂ ਨਾਲ ਹੋ ਕੇ ਸਮਾਨ ਤੁਹਾਡੇ ਨਾਲ ਬਣਾਵਾਂਗੇ, ਫਿਰ ਰੈਸਕਿਊ ਨਹੀਂ ਕਰ ਸਕਦੇ ਸੰਗਤ ਜੀ, ਰੈਸਕਿਊ ਨਹੀਂ ਕਰ ਸਕਦੇ। ਘਰ ਬੈਠ ਕੇ ਦੇਖੋ ਜਿਨ੍ਹਾਂ ਦੀ ਤਬਾਹੀ ਹੋਈ ਆ, ਦੇਖੋ ਇੱਥੇ ਤੱਕ ਘਰਾਂ 'ਚ ਪਾਣੀ ਵੜ ਗਿਆ, ਤਰੇੜਾਂ ਤੱਕ ਆ ਗਈਆਂ। ਘਰ ਬਾਰ ਛੱਡਣੇ ਦੇਖੋ ਕਿੱਦਾਂ ਬੈਗ ਤਿਆਰ ਆ, ਇਦਾਂ ਘਰ ਬਾਰ ਛੱਡ ਕੇ ਲੋਕ।
ਆਹ ਦੇਖੋ ਜੀ, ਉਧਰ ਵੀ ਤਰੇੜਾਂ ਆ ਗਈਆਂ, ਉਹ ਬੋਟਾਂ ਸਿੱਧੀ।
ਵਾਹਿਗੁਰੂ, ਦੇਖੋ ਤਰੇੜਾਂ ਤੱਕ ਸਭ ਖਤਮ ਲੋਕ ਜਿਹੜੇ ਆ ਨਾ ਹੋ ਗਏ ਵਿਚਾਰੇ।
ਇਧਰ ਅੰਦਰ ਦੇਖੋ ਜੀ, ਇੱਧਰ ਆ ਜਾਓ, ਆਹ ਦੇਖੋ ਜੀ।
ਵੇਖੋ ਤਾਂ ਕੀ ਤਬਾਹੀ ਹੈ, ਕੀ ਬੰਦਾ ਗਰੀਬ ਕਿਸਾਨ ਵਿਚਾਰਾ ਓਨੇ ਕੁ ਹਾਲਾਤ ਤੋਂ ਕੀ ਕਰੂਗਾ ਦੱਸੋ।
ਚੱਕਦਮ ਹੁਣ ਫੇਰ ਵਿਚਾਰੇ ਬੈਗ ਬੰਨ ਲਏ ਆ ਤੇ ਹੁਣ ਫਿਰ ਜਿਹੜਾ ਰੈਸਕਿਊ ਕਰ ਕਰ ਹੁਣ ਆ ਬੰਦੇ ਆਏ ਆ, ਭਰਾ ਨਹੀਂ ਸੱਦੇ ਆ ਗਾਵਾਂ ਆ ਪਸ਼ੂ ਘਰ ਘਰ ਦੇਖੋ, ਇੱਧਰ ਦੇਖੋ ਤਾਂ ਗਾਵਾਂ ਕੱਢਣ ਆਏ ਆ, ਫੇਰ ਪਾਣੀ ਜਿਹੜਾ ਵਧਣ ਲੱਗ ਪਿਆ ਜੀ।
ਪਸ਼ੂ ਕੱਢਣ, ਗਾਵਾਂ ਕੱਢਣ ਵਾਸਤੇ।
ਪਤਾ ਨਹੀਂ ਅਰਦਾਸ ਹੀ ਆ ਪ੍ਰਮਾਤਮਾ ਮੂਹਰੇ, ਜਿੰਨੇ ਭਰਾ ਸਾਡੇ ਬੈਠੇ ਅਰਦਾਸ ਬੇਨਤੀਆਂ ਜ਼ਰੂਰ ਕਰੋ ਵੀ ਗੁਰੂ ਸਾਹਿਬ ਅਰਦਾਸ ਬੇਨਤੀ ਆ ਵੀ ਪ੍ਰਮਾਤਮਾ ਦੀਆਂ ਚਰਨਾਂ 'ਚ ਵੀ ਵੀ ਜੋ ਹਾਲਾਤ ਜੋ ਤਬਾਹੀ ਆ, ਅਸੀਂ ਫਰੰਟ ਲਾਈਨ ਤੇ ਦੇਖਣ ਡਏ ਹਾਂ, ਇੱਥੇ ਬਹੁਤ ਤਬਾਹੀ ਆ ਜੀ। ਲੋਕ ਮਤਲਬ ਤੜਫ ਰਹੇ ਆ ਇੱਧਰ, ਮਤਲਬ ਦੇਖਿਆ ਸੀ ਜਿੱਧਰ ਨੂੰ ਵੀ ਅਸੀਂ ਦੇਖਦੇ ਆ ਨਾ, ਉਹ ਇਹੀ ਮੰਜ਼ਰ ਆ, ਤਬਾਹੀ ਦਾ ਹੀ ਮੰਜ਼ਰ ਆ। ਤੇ ਬੇਨਤੀ ਆ, ਜੇ ਤੁਸੀਂ ਕਹੋਗੇ ਵੀ ਰਾਸ਼ਨ ਕਿਹੜੀ ਚੀਜ਼, ਸਾਨੂੰ ਬਹੁਤ ਕਾਲਾਂ ਆ ਰਹੀਆਂ ਹੁਣ ਮੈਨੂੰ, ਮੇਰੀ ਬੇਨਤੀ ਨਾ ਹਜੇ ਤੱਕ ਸਮਾਨ ਕੋਈ ਲੈ ਕੇ ਆਓ, ਨਾ ਲੈ ਕੇ ਆਓ ਹਜੇ ਤੱਕ ਸਮਾਨ ਨਹੀਂ ਗਾਂਹ ਪਹੁੰਚ ਰਿਹਾ। ਸਮਾਨ ਬੋਟਾਂ ਰਾਹੀਂ ਤਾਂ ਜਾ ਰਹੇ, ਬੰਦੇ ਕੱਢਣੇ, ਕੋਈ ਮਰੀਜ਼ ਕੱਢਣੇ, ਕੋਈ ਰੈਸਕਿਊ ਕਰ ਰਹੇ ਆ, ਤੇ ਅਸੀਂ ਸਮਾਨ ਕੱਢ ਕੇ ਲਿਆਉਣ ਲੱਗ ਪਏ ਜਾਂ ਕੁਛ ਇਦਾਂ ਕਰਨ ਲੱਗ ਪਏ ਵੰਡਣੇ ਵਾਲਾ। ਹਜੇ ਤੱਕ ਤਾਂ ਘਰਾਂ ਚੋਂ ਲੋਕ ਅਸੀਂ ਵੱਢ ਕੱਢ ਕੇ ਲਿਆਉਣ ਰਹੇ, ਤੇ ਆਪਾਂ ਸਮਾਨ ਕਿਹਨੂੰ ਦਵਾਂਗੇ? ਜੇ ਬੰਨਾਂ ਤੇ ਸਮਾਨ ਦਿੰਨੇ ਆ ਤੇ ਲੋਕ ਆਲੇ ਦੁਆਲੇ ਆਂਦੇ। ਹਾਂਜੀ, ਨਹੀਂ ਨਹੀਂ ਜੀ ਨਹੀਂ, ਦੇਖੋ ਦੇਖੋ ਆ ਆ ਦੇਖੋ ਬੰਦੇ ਰੈਸਕਿਊ ਕਰਨਾ ਹੈ ਤੇ ਉਧਰੋਂ ਕਹਿੰਦੇ ਦੁੱਧ ਪੀ ਕੇ ਜਾਓ। ਇਹ ਇਹ ਆ, ਇਹ ਸਾਡੇ ਪੰਜਾਬ ਦੀ ਆ। ਹਾਂਜੀ, ਨਹੀਂ ਨਹੀਂ ਬਾਪੂ, ਇਹ ਗੱਲਾਂ ਹਨਾ, ਬਾਕੀ ਗੱਲਾਂ ਇਹ ਆ ਵੀ ਹਾਲਾਤ ਕੋਈ ਸਹੀ ਨਹੀਂ ਹੈਗੇ। ਸਹੀ ਜੇ ਮੈਂ ਤੁਹਾਨੂੰ ਇਹ ਹਾਲਾਤ ਦੱਸਾਂ, ਹਾਲਾਤ ਸਹੀ ਨਹੀਂ ਹੈਗੇ। ਜਿਹੜੇ ਵੀ ਮੁੜ ਕੇ ਪਾਣੀ ਉਤਰਦਾ ਫਿਰ ਵੱਧ ਜਾਂਦਾ। ਤੇ ਦੂਜੀ ਗੱਲ ਜਿਹੜੀ ਸਮਾਨ ਰਾਸ਼ਨ ਦਾ, ਉਹ ਹਜੇ ਤੱਕ ਰੋਕ ਲਓ। ਇਹਨਾਂ ਭੈਣ ਭਰਾਵਾਂ ਨੂੰ ਤੁਹਾਡੀ ਲੋੜ ਪੈਣੀ ਆ, ਪੈਣੀ ਉਦੋਂ ਆ ਜਦੋਂ ਲੱਥ ਗਿਆ ਸਮਾਂ, ਘਰਾਂ ਦੇ ਵਿੱਚੋਂ ਸਭ ਕੁਝ ਥੱਲੇ ਹੋ ਗਿਆ, ਡਾਊਨ ਹੋ ਗਿਆ। ਅਸੀਂ ਕਿਉਂ ਹੁਣੇ ਕਾਹਲੀ ਪਾਉਂਦੇ ਹੁੰਨੇ ਵੀ ਲੈ ਜਾਓ, ਤੱਕ ਲਓ। ਇੱਥੇ ਤੁਸੀਂ ਜਦੋਂ ਬੰਨ ਤੇ ਲੈ ਕੇ ਆਉਂਦੇ, ਲੋਕ ਆਲੇ ਦੁਆਲਿਓਂ ਆ ਜਾਂਦੇ ਆ, ਫਿਰ ਤੁਸੀਂ ਤੁਹਾਨੂੰ ਲੱਗਦਾ ਵੀ ਨਜਾਇਜ਼ ਜਾ ਰਿਹਾ। ਫਿਰ ਤਾਂ ਜਦੋਂ ਬਾਹਰੋਂ ਵੜਦੇ ਤਾਂ ਲੋਕ ਆਉਣੇ ਹੀ ਆਉਣੇ ਆ, ਤੇ ਜਿਹੜੇ ਅੰਦਰ ਹੁੰਦੇ ਉਹਨਾਂ ਨੂੰ ਪਹੁੰਚਦਾ ਨਹੀਂ ਹੁੰਦਾ। ਲੋਕ ਤਾਂ ਆਪਣੀਆਂ ਜਾਨਾਂ ਬਚਾ ਬਚਾ ਭੱਜਣ ਡਏ ਆ। ਆਪਾਂ ਉਹਨਾਂ ਦੇ ਘਰਾਂ 'ਚ ਹੁਣ ਦੱਸੋ ਮੈਂ ਸਮਾਨ ਲੈ ਆਵਾਂ, ਸਮਾਨ ਸਾਡੇ ਕੋਲ ਬੰਨ ਤੇ ਸਭ ਕੁਝ ਪਿਆ, ਮੈਂ ਲੈ ਕੇ ਆਵਾਂ। ਕੱਲ ਮੈਂ ਇਹਨਾਂ ਨੂੰ ਦੇ ਕੇ ਗਿਆ, ਅੱਜ ਇਹ ਵਿਚਾਰੇ ਹੁਣ ਮੈਂ ਕੱਢਣ ਬਾਹਰ ਆ ਗਿਆ, ਦੱਸੋ ਤਾਂ ਮੈਂ ਕੀ ਕਰਾਂਗੇ? ਹਜੇ ਤੱਕ ਤਾਂ ਪਾਣੀ ਦਾ ਕੋਈ ਸਿਸਟਮ ਹੀ ਹੈ ਨਹੀਂਗਾ ਵੀ ਪਾਣੀ ਕਿੱਦਾਂ ਰੋਕਣਾ ਜਾਂ ਕੀ ਕਰਨਾ। ਇਸ ਕਰਕੇ ਬੇਨਤੀ ਆ, ਹਜੇ ਤੱਕ ਨਾ ਇਹ ਕੰਮ ਆਪਾਂ ਸਮਾਨ ਜਿਹੜਾ ਰਾਸ਼ਨ ਰੋਕ ਲਓ। ਇਹਨਾਂ ਭੈਣ ਭਰਾਵਾਂ ਨੂੰ ਬਾਅਦ ਚ ਤੁਹਾਡੀ ਲੋੜ ਪੈਣੀ ਆ। ਜ਼ਮੀਨਾਂ ਪੱਧਰ ਕਰਨ ਦੇ ਲਈ ਬੰਨ ਵੱਜਣੇ ਆ। ਕੋਈ ਘਰ ਟੁੱਟ ਗਿਆ ਇਹਨਾਂ ਦਾ, ਦੱਸੋ ਇਹਨਾਂ ਦਾ ਘਰ ਟੁੱਟ ਗਿਆ, ਤੁਸੀਂ ਇਹਨਾਂ ਦੀ ਆਣ ਕੇ ਇੱਥੇ ਮਦਦ ਕਰ ਸਕਦੇ ਹੋ। ਆਓ ਇੱਥੇ ਇਹਨਾਂ ਦੀ ਆਣ ਕੇ ਮਦਦ ਕਰੋ। ਇਹਨਾਂ ਦੇ ਵਿਚਾਰਿਆਂ ਦੇ ਬਾਲੇ ਟੁੱਟੇ, ਕੋਈ ਹੋਰ ਘਰ ਬਣਾ ਦਿਓ। ਰਾਸ਼ਨ ਦੀ ਤੁਸੀਂ ਦੋ ਲੱਖ ਦਾ ਬਾਹਰ ਰਾਸ਼ਨ ਸਿੱਟ ਕੇ ਚੱਲ ਜੂਗੇ, ਵਿਅਰਥ ਚੱਲ ਜੂਗੇ, ਉਹ ਉਹਦਾ ਕੀ ਅਰਥ ਹੋਊਗਾ ਦੱਸੋ ਮੈਨੂੰ। ਇਹ ਚੀਜ਼ਾਂ ਮੈਂ ਤੁਹਾਨੂੰ ਦਿਖਾਲਣ ਨੂੰ ਕਿਹਾ ਵੀ ਆਓ ਆਪ ਆਣ ਕੇ ਹੱਥੀਂ ਦੇਖ ਕੇ ਕਰਕੇ ਸੇਵਾ ਕਰਕੇ ਜਾਓ। ਸਮਾਨ ਰਾਸ਼ਨ ਦੀ ਸੇਵਾ ਹਜੇ ਤੱਕ ਨਾ ਕਰੋ ਜਿੰਨਾ ਚੱਕਰ ਮਾਹੌਲ ਸੁਖਾਵੇਂ ਨਹੀਂ ਹੁੰਦੇ। ਬੇਨਤੀਆਂ ਨੂੰ ਵੱਧ ਤੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਰੈਸਕਿਊ ਆਪਰੇਸ਼ਨ ਨਾ ਰੈਸਕਿਊ ਆਪਰੇਸ਼ਨ ਚਾਲੂ ਆ ਹਰੇਕ ਪਾਸੇ। ਸੰਸਥਾ ਨਾਲ ਉਹੀ ਸੰਪਰਕ ਕਰਨ ਜਿਹੜੇ ਫਸੇ ਹੋਏ ਆ, ਜਿਹੜੇ ਕਾਲਾਂ ਬਹੁਤ ਆ ਰਹੀਆਂ, ਨਹੀਂ ਚੱਕੀਆਂ ਜਾ ਰਹੀਆਂ, ਸਿਰਫ ਉਹੀ ਆਪਰੇਸ਼ਨ ਵਾਲੇ ਉਹੀ ਕਰਨ। ਤੇ ਬਾਕੀ ਵੱਡੇ ਇੰਜਣਾਂ ਦੀ ਮੰਗਾ ਰਹੇ ਆ, ਕਿਉਂਕਿ ਛੋਟੇ ਇੰਜਣਾਂ ਦੀ ਖਤਮ ਹੋ ਗਿਆ, ਦੋ ਤਿੰਨ ਟੁੱਟ ਗਏ, ਹੁਣ ਵੱਡੇ ਇੰਜਣ ਆ ਰਹੇ ਆ ਜਿਨ੍ਹਾਂ ਨਾਲ ਸੇਵਾਵਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।